ਕੰਧਾਂ ਨੇ, ਇੱਥੇ ਇਸ਼ਕ ਹਕੀਕੀ ਪਾਏ ਨੇ। ਕਈ ਰੰਗਾਂ ਨਾਲ ਸੁਗੰਧਾਂ ਨੇ, ਇੱਥੇ ਇਸ਼ਕ ਹਕੀਕੀ ਪਾਏ ਨੇ। ਭੌਰੇ ਪੁੱਛਦੇ ਰਹਿੰਦੇ ਫੁੱਲਾਂ ਨੂੰ, ਇਹ ਕਿਸ ਦੁਨੀਆ ਤੋਂ ਆਏ ਨੇ, ਇਹ ਕਿਸ ਦੁਨੀਆ ਤੋਂ ਆਏ ਨੇ। ਇੰਨੇ ਸੂਹੇ ਰੰਗ ਬਣਾਉਣ ਵਾਲਾ ਦੱਸੋ ਕਿੱਥੇ ਬੈਠਾ ਲਲਾਰੀ ਹੈ। ਇਹਨਾਂ ਰੰਗਾਂ ਦੀ ਖੇਡ ਨਿਆਰੀ ਹੈ, ਇਹਨਾਂ ਰੰਗਾਂ ਦੀ ਖੇਡ ਨਿਆਰੀ ਹੈ। ਸ਼ਾਹ ਕਾਲੀ ਰਾਤ 'ਚ ਖਿੜਦਾ ਏ, ਇੱਕ ਰੰਗ ਹੈ ਚੜ੍ਹੀ ਸ਼ਰਾਬ ਜਿਹਾ। ਆਸ਼ਿਕ ਚਾਹੁੰਦਾ ਕਦੇ ਵੀ ਟੁੱਟੇ ਨਾ, ਉਹਦੀ ਗੂੜ੍ਹੀ ਨੀਂਦ ਦੇ ਖ਼ੁਆਬ ਜਿਹਾ। ਟੁੱਟੀ ਬੋਤਲ ਇੱਕ ਖੜਾਕ ਹੋਇਆ, ਹੁਣ ਨੀਂਦ ਟੁੱਟਣ ਦੀ ਤਿਆਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ। ਜੋ ਪੂਜਾ ਕਰਨ ਦੇ ਕਾਬਿਲ ਨੇ, ਜੋ ਪੂਜਾ ਕਰਨ ਦੇ ਕਾਬਿਲ ਨੇ, ਦੋ ਰੰਗ ਨੇ ਮਾਂ ਤੇ ਬਾਪ ਜਿਹੇ, ਜਿਹੜੇ ਸੌਂਦੇ ਉੱਠਦੇ ਨਾਲ ਰਹੇ, ਇੱਕ ਦਿਨ ਤੇ ਇੱਕ ਨੇ ਰਾਤ ਜਿਹੇ। ਦੋਵੇਂ ਰੰਗਾਂ ਦੇ ਨਾਲ ਬਚਪਨ ਤੋਂ ਬੜੀ ਗੂੜ੍ਹੀ ਪੱਕੀ ਯਾਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ। ਇੱਕ ਰੰਗ ਸੀ ਪਿਓ ਦੇ ਰੰਗ ਵਰਗਾ, ਕਦੇ ਚੜ੍ਹਨ ਤੋਂ ਪਹਿਲਾਂ ਉਤਰ ਗਿਆ। ਗੂੜ੍ਹੀ ਨੀਂਦ ਚੜ੍ਹਾ ਕੇ ਅੰਤਾਂ ਦੀ, ਰੱਬ ਡਾਕਾ ਮਾਰ ਕੇ ਮੁੱਕਰ ਗਿਆ। ਅੱਖ ਝਪਕਦੇ ਸਾਰ ਹੀ ਬਦਲ ਗਈ ਇੱਕ ਚੀਜ਼ ਜੋ ਜਾਨੋਂ ਪਿਆਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ। ਇੱਕ ਰੰਗ ਜਿਗਰੀ ਮਹਿਬੂਬ ਦਾ, ਬੜਾ ਰੋਮ ਰੋਮ ਚੋਂ ਚਮਕ ਰਿਹਾ। ਉਹਦੀ ਝਾਂਜਰ ਚੋਂ ਕਦੇ ਚੂੜੀ ਚੋਂ ਛਣ ਛਣ ਕਰਕੇ ਛਣਕ ਰਿਹਾ। ਉਸ ਰੰਗ ਦਾ ਕਿਧਰੇ ਤੋੜ ਨਹੀਂ, ਅੰਬਰ ਦੀ ਪੀਂਘ ਵੀ ਹਾਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ। ਝੁਕ ਜਾਈਏ ਸ਼ਰਬਤੀ ਬੋਤਲ ਜਿਉਂ, ਇੱਕ ਭਾਂਡੇ ਦੇ ਵਿੱਚ ਡੁੱਲ੍ਹ ਜਾਈਏ। ਆਪਣੀ ਹਉਮੈ ਆਪਣੀ ਹਸਤੀ ਨੂੰ, ਆਓ ਰੰਗਾਂ ਦੇ ਦਿਨ ਭੁੱਲ ਜਾਈਏ। ਸਭ ਰੰਗਾਂ 'ਚ ਰੰਗੋ ਰੰਗ ਹੋਏ, ਹੁਣ ਆਈ ਤੇਰੀ ਵਾਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ। ਧੁੱਪ ਰੰਗੇ ਚਿੱਟੇ ਚਾਨਣ ਚੋਂ ਕੁਝ ਕਾਲਾ ਕਾਲਾ ਦਿਸਦਾ ਏ। ਕਾਲੀ ਅੱਖ ਚੋਂ ਸਭ ਕੁਝ ਪੜ੍ਹ ਲੈਂਦਾ, ਘੁੰਗਰੋਲੀ ਜਦ ਕੋਈ ਅੱਖਰ ਲਿਖਦਾ ਏ। ਸੱਚ ਕੁਫਰ ਦੇ ਰੰਗ ਨੂੰ ਅੱਡ ਕਰਨਾ, ਯਾਰੋ ਮਸਲਾ ਬੜਾ ਹੀ ਭਾਰੀ ਏ। ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ, ਇਹਨਾਂ ਰੰਗਾਂ ਦੀ ਖੇਡ ਨਿਆਰੀ ਏ।